ਉਹ ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੋ। ਇਹ ਤਾਂ ਸਾਨੂੰ ਅੱਤਵਾਦੀ ਵੱਖਵਾਦੀ ਕਹਿੰਦੀਆਂ ਸਰਕਾਰਾਂ, ਕੁਛ ਕਹੀ ਜਾਣ। ਖਾਲਸਾ ਪੰਥ ਉਜਾਗਰ ਹੈ, ਪ੍ਰਗਟ ਹੈ, ਇਹਨੂੰ ਕੋਈ ਦਬਾ ਨਹੀਂ ਸਕਦਾ, ਇਹਨੂੰ ਕੋਈ ਛੁਪਾ ਨਹੀਂ ਸਕਦਾ। ਜੇ ਤੁਸੀਂ ਇਹ ਗੋਲਕਾਂ ਸੱਚੀਓ ਗਰੀਬ ਦਾ ਮੂੰਹ ਬਣਾ ਦਿਓ, ਆ ਜਿੰਨੇ ਕੁ ਪ੍ਰਧਾਨ ਬਣੇ ਫਿਰਦੇ ਆ, ਦੇਖ ਤਾਂ ਇਹ ਪ੍ਰਧਾਨਗੀਆਂ ਛੱਡ ਦੇਣਗੇ। ਇਹ ਮਹਾਰਾਜ ਪਿੱਛੇ ਨਹੀਂ ਆਏ ਇੱਥੇ, ਇਹ ਗੋਲਕਾਂ ਪਿੱਛੇ ਹੈ। ਆਪਾਂ ਇਕੱਤਰਤਾਈ ਕਿਵੇਂ ਕਰਨੀ ਹੈ? ਇੱਕ ਤਾਂ ਊਚ ਨੀਚ ਛੱਡ ਦਿਓ, ਇੱਕ ਵੱਡਾ ਛੋਟਾ ਛੱਡ ਦਿਓ, ਕਿਉਂਕਿ ਉਸ ਬੱਚੇ ਦੇ ਵਿੱਚ, ਬਾਲਕ ਦੇ ਵਿੱਚ ਵੀ ਜੋਤ ਉਸ ਅਕਾਲ ਪੁਰਖ ਦੀ ਹੈ ਤੇ ਸਿਆਣੇ ਬੰਦੇ ਦੇ ਵਿੱਚ ਵੀ ਜੋਤ ਉਸ ਅਕਾਲ ਪੁਰਖ ਦੀ ਹੈ। ਜੇ ਤਾਂ ਇਹ ਸਰਕਾਰਾਂ ਆਖੇ ਲੱਗਦੀਆਂ ਤਾਂ ਠੀਕ ਹੈ, ਨਹੀਂ ਖਾਲਸਾ ਪੰਥ ਨੂੰ ਜਥੇਦਾਰ ਹੁਕਮ ਦੇਵੇ ਕਿ ਖਾਲਸਾ ਪੰਥ ਇਕੱਤਰ ਹੋਵੇ, ਦੁਬਾਰੇ ਸਰਬੱਤ ਖਾਲਸਾ ਇਕੱਠਾ ਕਰਿਆ ਜਾਵੇ, ਕਰਕੇ ਸਰਬੱਤ ਖਾਲਸਾ ਇਕੱਠਾ ਇਹਨਾਂ ਦਾ ਜੋ ਬਣਦਾ ਡੰਡ ਹੈ, ਜੋ ਫੈਸਲਾ ਗੁਰਮੱਤ ਦੇ ਮੁਤਾਬਕ ਹੈ, ਉਹ ਕਰਿਆ ਜਾਵੇ। ਜੇ ਤੁਸੀਂ ਡਰ ਕੇ ਇੱਕ ਦੂਜੇ ਦੇ ਓਹਲੇ ਹੋਈ ਜਾਓਗੇ, ਉਹ ਪਹਿਲਾਂ ਮੂਹਰਲੇ ਦੇ ਵੱਜਣੀ ਹੈ ਗੋਲੀ, ਫਿਰ ਬਾਅਦ ਚ ਮਗਰਲੇ ਦੇ। ਉਹ ਪ੍ਰੇਮ ਨਾਲ, ਸਤਿਕਾਰ ਨਾਲ, ਖਾਲਸਾ ਪੰਥ ਕੱਲਾ ਸਤਿਕਾਰ ਮੰਗਦਾ। ਓਏ ਨਾ ਤਾਂ ਇਹ ਕੋਠੀਆਂ ਮੰਗਦਾ, ਨਾ ਇਹ ਕਾਰਾਂ ਮੰਗਦਾ, ਓਏ ਇਹ ਤਾਂ ਰਾਜ ਖੋਹ ਕੇ ਸੋਨੂੰ ਦੇ ਕੇ ਫੇਰ ਚਾਲੇ ਪਾ ਦੇਣੇ ਐ। ਖਾਲਸਾ ਸਤਿ ਸ੍ਰੀ ਅਕਾਲ। ਉਹ ਸਾਨੂੰ ਤਾਂ ਪ੍ਰੇਮ ਦੀ ਭੁੱਖ ਹੈ। ਜਿਹੜਾ ਬੰਦਾ ਸਾਡੇ ਕੋਲੇ ਆ ਜੇ, ਅਸੀਂ ਸੁਣਦੇ ਹੁੰਦੇ ਸੀ, ਸਾਡਾ ਦਾਸ ਦਾ ਜਨਮ ਸੰਤਾਂ ਦੇ ਸਰੀਰ ਛੱਡਣ ਤੋਂ ਬਾਅਦ ਹੋਇਆ। ਸੋ ਮੈਂ ਬੇਨਤੀ ਕਰਦਾ ਸਾਰੀ ਫੌਜ ਨੂੰ, ਪਾਤਸ਼ਾਹ ਪਹਿਲਾਂ ਤਾਂ ਸਾਡੀ ਮੈਂ ਨੂੰ ਮਾਰਨ, ਫਿਰ ਸਾਨੂੰ ਮਾਰਨ। ਸੋ ਦਾਸ ਬੰਨਿਓ ਸਾਰੀ ਸੰਗਤ ਨੂੰ ਬੇਨਤੀ ਹੈ, ਪਹਿਲਾਂ ਤਾਂ ਆਪਾਂ ਨੂੰ ਇਕੱਤਰਤਾ ਜ਼ਰੂਰੀ ਹੈ ਭਰਾਵੋ, ਜਿਵੇਂ ਵੀਰ ਨੇ ਕਿਹਾ ਇਕੱਠਾ ਹੋਣਾ। ਦੂਜੇ ਨੰਬਰ ਦੇ ਵਿੱਚ ਜੇ ਤੁਸੀਂ ਸਿਮਰਨ ਕਰਦੇ ਹੋਵੋਗੇ, ਤੁਹਾਡੇ ਅੰਦਰ ਸਹਿਜ ਆਊਗਾ, ਸ਼ਾਂਤੀ ਆਊਗੀ। ਜਿਹੜਾ ਬਚਨ ਕਰਨਾ ਹੈ ਤੁਹਾਡਾ ਰੋਮ ਰੋਮ ਬੋਲੂਗਾ ਵੀ ਅਸੀਂ ਆਹ ਬਚਨ ਬਾਰੇ ਬੋਲਣਾ ਹੈ। ਸੋ ਦੇਖੋ ਪਾਤਸ਼ਾਹ ਜੀ ਕਿੰਨੇ ਜਾਣੀ ਜਾਣ ਸਨਗੇ ਕਿ ਜਿਹੜੇ ਜਾਂਦੇ ਹੋਏ ਸਾਨੂੰ ਗੁਰੂ ਮਹਾਰਾਜ ਜੀਆਂ ਦੇ ਲੜ ਲਾ ਗਏ, ਇਸ ਪਾਤਸ਼ਾਹ ਜੀਆਂ ਦੇ ਲੜ ਲਾ ਗਏ। ਉਹਨਾਂ ਨੂੰ ਪਤਾ ਸੀ ਵੀ ਮਗਰ ਇਹ ਦਵੀ ਪਖੰਡੀ ਪੈਦਾ ਹੋਣਗੇ। ਸੋ ਆਪਾਂ ਪਾਤਸ਼ਾਹ ਜੀਆਂ ਦਾ ਬਚਨ ਮੰਨੀਏ, ਪਾਤਸ਼ਾਹ ਜੀਆਂ ਦੇ ਬਚਨਾਂ 'ਚੋਂ ਆਪਾਂ ਇੱਕ ਦੋ ਬਚਨ ਸਾਂਝੇ ਕਰੀਏ। ਜ਼ਿਆਦੇ ਕੋਈ ਸਾਡੀ ਔਕਾਤ ਨਹੀਂ ਵੀ ਅਸੀਂ ਕਿਸੇ ਨੂੰ ਗਿਆਨ ਦੇ ਸਕੀਏ। ਦੇਖੋ ਪਾਤਸ਼ਾਹ ਜੀਆਂ ਦੇ ਬਚਨਾਂ ਦੇ ਵਿੱਚ ਰਹੋਗੇ, ਪਹਿਲੇ ਨੰਬਰ 'ਚ ਤਾਂ ਤੁਸੀਂ ਕਾਲ ਤੋਂ ਮੁਕਤ ਹੋਵੋਗੇ, ਜਿਵੇਂ ਵੀਰ ਨੇ ਤੁਹਾਨੂੰ ਦੱਸਿਆ, ਭੈ ਤੋਂ ਮੁਕਤ ਹੋਵੋਗੇ, ਜਿਵੇਂ ਤੁਹਾਨੂੰ ਵੀਰ ਜੀ ਨੇ ਦੱਸਿਆ।
ਜਦੋਂ ਭੈ ਤੋਂ ਮੁਕਤ ਹੋ ਗਏ, ਸੋਨੂੰ ਕਿਸੇ ਚੀਜ਼ ਦਾ ਲਾਲਚ ਨਹੀਂ ਰਹਿਣਾ, ਭੈ ਦੇ ਅੰਦਰ ਹੋ ਕੇ ਹੀ ਸਾਰੇ ਪਹਿਰੇ ਕਰਦੇ ਹੋ ਤੁਸੀਂ। ਜਿਵੇਂ ਵੀਰ ਨੇ ਆਖਿਆ ਵੀ MLA ਬਣ ਕੇ ਮੁੜ ਕੇ ਸਰਕਾਰਾਂ ਦੇ ਥੱਲੇ ਲੱਗਣਾ ਪੈਂਦਾ, ਜਿਹਨੂੰ ਆਪਾਂ ਤਾਂਸ ਦੇ ਵਿੱਚ ਜੋਕਰ ਆਖਦੇ ਨੇ, ਜਰਕ ਆਖ ਦਿੰਦੇ ਸੀ ਅੱਗੇ, ਜਿਹੜੇ ਪੁਰਾਣੇ ਬੰਦੇ ਤਾਂਸ ਖੇਡਦੇ ਹੋਣਗੇ ਸ਼ਾਇਦ ਉਹਨਾਂ ਨੂੰ ਪਤਾ ਹੈ, ਇਹ ਜਰਕ ਲੱਗਣ ਵਾਲਾ ਕੰਮ ਕਰਦੇ ਆ ਜਿਹੜੇ MLA ਬਣ ਜਾਂਦੇ ਆ। ਸੁਣੋ, ਦੇਖੋ ਆਪਾਂ ਆਪਣੇ ਪੰਥ ਦੀਆਂ ਜੜ੍ਹਾਂ ਕਿਵੇਂ ਮਜ਼ਬੂਤ ਕਰ ਸਕਦੇ ਆਂ। ਸਭ ਤੋਂ ਪਹਿਲਾਂ ਤਾਂ ਆਪਾਂ ਗੁਰੂ ਮਹਾਰਾਜ ਜੀਆਂ ਦਾ ਸਤਿਕਾਰ ਕਰੀਏ, ਉਸ ਤੋਂ ਬਾਅਦ ਆਪਾਂ ਉਹਨਾਂ ਦੀਆਂ ਫੌਜਾਂ ਜੋ ਉਹਨਾਂ ਦੇ ਪਹਿਰੇ ਦੇ ਵਿੱਚ ਰਹਿੰਦੀਆਂ ਉਹਨਾਂ ਦਾ ਸਤਿਕਾਰ ਕਰੀਏ। ਜਿਹੜੀਆਂ ਫੌਜਾਂ ਬਾਣੀ ਪੜ੍ਹਦੀਆਂ ਵੱਧ ਤੋਂ ਵੱਧ ਉਹਨਾਂ ਦੀ ਸੰਗਤ ਕਰੀਏ ਤੇ ਬੱਚਿਆਂ ਨੂੰ ਸੰਗਤ ਕਰਾਈਏ। ਦੇਖੋ ਪਾਤਸ਼ਾਹ ਜੀਆਂ ਨੇ ਇੱਕ ਬਚਨ ਕਰਿਆ ਸਾਡੀ ਏਕਤਾ ਵਾਸਤੇ, ਆ ਗਰੀਬ ਭਰਾਵਾਂ ਵਾਸਤੇ। ਦੇਖੋ ਇੱਕ ਬਚਨ ਕਰਿਆ ਪਾਤਸ਼ਾਹ ਨੇ, ਸੁਣ ਲਓ ਤੇ ਮੰਨ ਲਓ। ਗੁਰੂ ਕੀ ਗੋਲਕ ਗਰੀਬ ਦਾ ਮੂੰਹ। ਦੇਖੋ ਕਿੱਡਾ ਵੱਡਾ ਬਚਨ ਕਰਕੇ ਗਏ ਆ ਪਾਤਸ਼ਾਹ। ਤੇ ਸਾਡੇ 'ਚ ਘਮੰਡ ਪੈਦਾ ਹੋ ਗਿਆ, ਅਸੀਂ ਗਰੀਬ ਨੂੰ ਸਮਝਣੋਂ ਹੀ ਹਟ ਗਏ। ਦੇਖੋ ਪਾਤਸ਼ਾਹ ਦੇ ਬਚਨ ਤੋਂ ਅਸੀਂ ਮੁਨਕਰ ਹੋ ਗਏ। ਜੇ ਤੁਸੀਂ ਗਰੀਬ ਨੂੰ ਬਰੋਬਰ ਮੰਨੋਗੇ, ਉਹ ਤੁਸੀਂ ਆਖਦੇ ਹੋ ਇਹ ਧਰਮ ਛੱਡ ਕੇ ਦੂਜੇ ਗੈਰ ਧਰਮਾਂ 'ਚ ਜਾਈ ਜਾਂਦੇ ਆ, ਉਹ ਥੋੜਾ ਜਿਹਾ ਅਕਲ ਨੂੰ ਹੱਥ ਮਾਰੋ। ਇਹ ਤਾਂ ਸਾਨੂੰ ਅੱਤਵਾਦੀ ਵੱਖਵਾਦੀ ਕਹਿੰਦੀਆਂ ਸਰਕਾਰਾਂ, ਕੁਛ ਕਹੀ ਜਾਣ। ਖਾਲਸਾ ਪੰਥ ਉਜਾਗਰ ਹੈ, ਪ੍ਰਗਟ ਹੈ, ਇਹਨੂੰ ਕੋਈ ਦਬਾ ਨਹੀਂ ਸਕਦਾ, ਇਹਨੂੰ ਕੋਈ ਛੁਪਾ ਨਹੀਂ ਸਕਦਾ। ਪਾਤਸ਼ਾਹ ਜੀਆਂ ਦਾ ਹੁਕਮ ਹੈ, ਉਤਾਰ ਚੜ੍ਹਾਅ ਆ ਸਕਦੇ ਹੈ, ਜਿਵੇਂ ਸਮੁੰਦਰ 'ਚ ਛੱਲਾਂ ਵੱਡੀਆਂ ਆ ਗਈਆਂ ਫਿਰ ਸ਼ਾਂਤੀ ਹੋ ਗਈ, ਐਸ ਲੋਟ ਹੋ ਸਕਦਾ ਹੈ। ਪਰ ਜਿਵੇਂ ਵੀਰ ਜੀ ਨੇ ਕਿਹਾ, ਜਿਹੜੇ ਨਾਮ ਦੇ ਧਣੀ ਹੋਣਗੇ ਉਹ ਸਬਰ ਨਾਲ ਸੰਤੋਖ ਨਾਲ ਇਹ ਪਹਿਰਿਆਂ ਨੂੰ ਗੱਜ ਵੱਜ ਕੇ ਸੰਭਾਲਣਗੇ। ਦੇਖੋ ਜੇ ਤੁਸੀਂ ਪਿੰਡਾਂ ਦੇ ਵਿੱਚੋਂ ਇਹੀ ਗੋਲਕਾਂ ਪਿੱਛੇ ਜਿਹੜੇ ਸਿਆਪੇ ਪੈਂਦੇ ਆ, ਜੇ ਤੁਸੀਂ ਇਹ ਗੋਲਕਾਂ ਸੱਚੀਓ ਗਰੀਬ ਦਾ ਮੂੰਹ ਬਣਾ ਦਿਓ, ਆ ਜਿੰਨੇ ਕੁ ਪ੍ਰਧਾਨ ਬਣੇ ਫਿਰਦੇ ਆ, ਤੇ ਇੱਕ ਤਾਂ ਇਹ ਪ੍ਰਧਾਨਗੀਆਂ ਛੱਡ ਦੇਣਗੇ, ਇਹ ਮਹਾਰਾਜ ਪਿੱਛੇ ਨਹੀਂ ਆਏ ਇੱਥੇ, ਇਹ ਗੋਲਕਾਂ ਪਿੱਛੇ ਹੈ। ਆਪਾਂ ਨੂੰ ਪਿੰਡਾਂ ਦੇ ਵਿੱਚ ਮਾੜਾ ਜਿਹਾ ਸੁਚੇਤ ਹੋਣਾ ਚਾਹੀਦਾ। ਇਹ ਗੋਲਕਾਂ ਮਹੀਨੇ ਵਾਲੇ ਦਿਨ ਉਸ ਅਕਾਲ ਪੁਰਖ ਦੇ ਨਾਂ ਤੇ, ਬਾਜਾਂ ਵਾਲੇ ਪਿਤਾ ਦੇ ਨਾਂ ਤੇ ਆਵਾਜ਼ਾਂ ਮਾਰ ਕੇ ਕਿਹਾ ਜਾਵੇ, ਉਹ ਗੁਰੂ ਦੇ ਸਿੱਖ ਵਰਤਾਰੇ ਵਰਤਾਰੇ ਆ, ਆਜੋ ਜਿਹੜੇ ਕਿਸੇ ਲੋੜਵੰਦ ਨੂੰ ਲੋੜ ਹੈ। ਅਸੀਂ ਦੇਖੋ ਆਪਦੇ ਦੇਸ਼ ਦੇ ਵਿੱਚ ਆਕਸੀਜਨਾਂ ਦੇ ਲੰਗਰ ਲਾਤੇ ਆਹ ਪਿੱਛੇ ਕਰੋਨਾ ਵੇਲੇ, ਸਰਕਾਰਾਂ ਦੇ ਕੋਈ ਯਾਦ ਨਹੀਂ। ਅਸੀਂ ਆਪਣੇ ਮੁੰਡੇ ਫੌਜ 'ਚ ਭਰਤੀ ਕਰਤੇ, ਸਰਕਾਰਾਂ ਦੇ ਕੋਈ ਯਾਦ ਨਹੀਂ। ਅਸੀਂ ਆਪਣੇ ਮੁੰਡੇ ਪੁਲਿਸ 'ਚ ਭਰਤੀ ਕਰਤੇ, ਸਰਕਾਰਾਂ ਦੇ ਕੋਈ ਯਾਦ ਨਹੀਂ। ਇਹ ਤੀਜੇ ਕੁ ਦਿਨ ਬਿਆਨ ਦੇ ਦਿੰਦੇ ਐ ਇਹ ਖਾਲਿਸਤਾਨੀ ਐ। ਉਹ ਜੇ ਅਸੀਂ ਖਾਲਿਸਤਾਨੀ ਆ, ਫਿਰ ਸਾਡੇ ਪੁੱਤ, ਭਰਾ, ਚਾਚੇ ਉਹ ਕੀ ਐ ਫਿਰ? ਥੋੜਾ ਜਿਹਾ ਅਕਲ ਨੂੰ ਹੱਥ ਮਾਰੋ। ਅਤੇ ਭਰਾਵੋ, ਪਿੰਡਾਂ ਦੇ ਵਿੱਚ ਜਿਹੜੇ ਸਿਆਪੇ ਪੈਂਦੇ ਇਹ ਗੋਲਕਾਂ ਦੇ ਪੈਂਦੇ ਐ, ਤੇ ਇਹ ਗੋਲਕਾਂ ਸੱਚਮੁੱਚ ਗਰੀਬ ਦਾ ਮੂੰਹ ਬਣਾ ਦਿਓ ਤੁਸੀਂ। ਦੇਖੋ, ਜਿਆਦੇ ਜਿਹੜੇ ਮਾਇਆ ਧਾਰੀ ਐ ਉਹਨਾਂ ਦੇ ਔਲਾਦ ਹੈ ਨਹੀਂ, ਪੈਸਾ ਹੈਗਾ। ਦੇਖੋ ਨਿਗਾਹ ਮਾਰੋ, ਬਾਦਸ਼ਾਹ ਨੇ ਕਹੇ ਜੇ ਰੰਗ ਵਰਤਾਏ ਐ। ਤੇ ਜਿਨ੍ਹਾਂ ਦੇ ਭਚੰਗੀ ਐ ਉਹਨਾਂ ਕੋਲੇ ਮਾਮਲਾ ਹੈ ਨਹੀਂ। ਉਹ ਕਿਉਂ ਨਾ ਅਸੀਂ ਸਾਰੇ ਰਲ ਮਿਲ ਜੀਏ। ਆ ਜਿਹੜੀਆਂ ਜ਼ਮੀਨਾਂ ਤੇ ਤੁਸੀਂ ਮੇਰਾ ਕਰਦੇ ਹੋ, ਦੱਸ ਦਿਓ, ਜੇ ਤੁਹਾਡੇ ਨਾਲ ਇੱਕ ਕਨਾਲ ਵੀ ਵਗ ਜੂਗੀ 100 ਕਿੱਲੇ ਚੋਂ, ਤਾਂ ਫਿਰ ਦਾਸ ਵੀ ਤੁਹਾਡੇ ਮਗਰ ਲੱਗ ਜੂਗਾ। ਤੇ ਜੇ ਤੁਸੀਂ ਇਸ ਨੂੰ ਸੱਚ ਮੰਨਦੇ ਹੋ ਤਾਂ ਖਾਲਸਾ ਪੰਥ ਦੇ ਵਿੱਚ, ਬੁੱਢਾ ਦਲ ਦੇ ਵਿੱਚ ਭਰਤੀ ਹੋ ਜਾਓ, 96 ਕਰੋੜੀ ਬੁੱਢਾ ਦਲ ਦੇ ਵਿੱਚ ਭਰਤੀ ਹੋ ਜਾਓ। ਆਉਣ ਵਾਲਾ ਸਮੇਂ ਦੇ ਵਿੱਚ ਆਪਾਂ ਨੂੰ ਲੜਨ ਦੀ ਲੋੜ ਨਹੀਂ, ਆਪਾਂ ਨੂੰ ਖੜਨ ਦੀ ਲੋੜ ਹੈ। ਥੋੜਾ ਜਿਹਾ ਅਕਲ ਨੂੰ ਹੱਥ ਮਾਰੋ, ਇਕੱਤਰਤਾ ਹੀ ਦਿਖਾਓ। ਆਪਾਂ ਇੱਕ ਦੂਜੇ ਦੇ ਗੀਜੇ ਤੇ ਜੇਬਾਂ ਪਾੜਨ ਤੇ ਕੁੜਤੇ ਪਾੜਨ ਤੇ ਹੋ ਰਹੇ ਆਂ। ਦੇਖੋ, ਆਪਣੇ ਵਿੱਚ ਆਪਣੇ ਬੱਚੇ ਭਰਾ ਆਖੇ ਨਹੀਂ ਲੱਗ ਰਹੇ, ਕੀ ਗੱਲ ਹੈ? ਕਿਉਂਕਿ ਅਸੀਂ ਬਾਣੀ ਤੋਂ ਦੂਰ ਹੋਏ ਬੈਠੇ ਆਂ। ਜੇ ਤੁਸੀਂ ਬਾਣੀ ਨੂੰ ਪੜ੍ਹੋਗੇ, ਸੁਣੋਗੇ ਤੇ ਬੱਚਿਆਂ ਨੂੰ ਸੁਣਾਓਗੇ, ਤੁਹਾਡੇ ਘਰਾਂ 'ਚ ਸੰਸਕਾਰ ਪੈਦਾ ਹੋ ਜਾਣਗੇ। ਜੇ ਤੁਸੀਂ ਕਹੋਗੇ ਵੀ ਤੇਰੇ ਚਾਚੇ ਨੂੰ ਨਾ ਬੁਲਾ, ਤੇਰੇ ਤਾਏ ਦੀ ਨਾ ਗੱਲ ਸੁਣ, ਆਉਣ ਵਾਲੇ ਸਮੇਂ 'ਚ ਗੱਲ ਉਹ ਪਿਓ ਦੀ ਵੀ ਨਹੀਂ ਮੰਨਦਾ, ਕਿਤੇ ਭੁਲੇਖੇ 'ਚ ਰਹਿ ਜਾਓ। ਦੇਖੋ, ਆਪਾਂ ਹੁਣ ਪੰਥ ਦੀ ਇਕੱਤਰਤਾ ਹੀ ਕਰਨੀ ਹੈ। ਇਕੱਤਰਤਾ ਹੀ ਕਿਵੇਂ ਹੋ ਸਕਦੀ ਹੈ? ਜਿੱਥੋਂ ਤੱਕ ਦਾਸ ਤਰਲੇ ਮਾਰੀ ਜਾਂਦਾ, ਪਾਤਸ਼ਾਹ ਨੇ ਕੂਕਰ ਬਣਾ ਕੇ ਭੇਜਿਆ ਸੀ, ਜਿਵੇਂ ਭੌਂਕੀ ਜਾਂਦੇ, ਥੋੜਾ ਜਿਹਾ ਧਿਆਨ ਕਰ ਲਿਓ। ਆਪਾਂ ਇਕੱਤਰਤਾ ਹੀ ਕਿਵੇਂ ਕਰਨੀ ਹੈ? ਇੱਕ ਤਾਂ ਊਚ ਨੀਚ ਛੱਡ ਦਿਓ, ਇੱਕ ਵੱਡਾ ਛੋਟਾ ਛੱਡ ਦਿਓ, ਕਿਉਂਕਿ ਉਸ ਬੱਚੇ ਦੇ ਵਿੱਚ, ਬਾਲਕ ਦੇ ਵਿੱਚ ਵੀ ਜੋਤ ਉਸ ਅਕਾਲ ਪੁਰਖ ਦੀ ਹੈ ਤੇ ਸਿਆਣੇ ਬੰਦੇ ਦੇ ਵਿੱਚ ਵੀ ਜੋਤ ਉਸ ਅਕਾਲ ਪੁਰਖ ਦੀ ਹੈ। ਜੇ ਤੁਸੀਂ ਸੱਚ ਮੰਨੋਗੇ, ਕੱਲੀ ਜੋਤ ਨੂੰ ਜਾਣੋਗੇ, ਤੁਹਾਡਾ ਭਲਾ ਹੋਊਗਾ।
ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਤੁਸੀਂ ਆਖਦੇ ਹੋ ਵੀ ਬੰਦੀ ਸਿੰਘ ਰਿਹਾ ਨਹੀਂ ਹੁੰਦੇ, ਉਹ ਦਾਸ ਦੀ ਸੋਡੇ ਬੰਨਿਓ, ਸੋਨੂੰ ਦਾਸ ਬੰਨਿਓ ਬੇਨਤੀ ਹੈ, ਉਹ ਤੁਸੀਂ ਇਕੱਤਰ ਹੋ ਜਾਓ। ਉਹ ਜਿਹੜੇ ਪੁੱਤ ਚੜਾ ਸਕਦੇ ਆ ਪੰਥ ਚੋਂ ਤਾਂ ਪੁੱਤ ਚੜਾ ਦਿਓ, ਉਹ ਜਿਹੜੇ ਪੁੱਤ ਨਹੀਂ ਚੜਾ ਸਕਦੇ ਉਹ ਘੋੜੇ ਚੜਾ ਦਿਓ। ਪਾਤਸ਼ਾਹ ਨੇ ਬਰੋਬਰ ਦਾ ਦਰਜਾ ਦਿੱਤਾ ਇਹਨਾਂ ਨੂੰ ਵੀ, ਸ਼ਹੀਦਾਂ ਨੂੰ। ਅਤੇ ਜਿਹੜੇ ਵਿਚਾਰੇ ਮੇਰੇ ਵੀਰ ਅੰਮ੍ਰਿਤਪਾਨ ਕਰੀ ਫਿਰਦੇ ਆ ਤੇ ਉਹਨਾਂ ਕੋਲੇ ਬਾਣੇ ਹੈ ਨਹੀਂ, ਉਹਨਾਂ ਨੂੰ ਸੋਹਣੇ ਲੀਲੇ ਬਸਤਰ ਸਮਾ ਦਿਓ ਅਤੇ ਉਹਨਾਂ ਨੂੰ ਪਿੱਠ ਥਾਪੜੋ ਉਹਨਾਂ ਦੀ ਪਿੰਡਾਂ ਦੇ ਵਿੱਚੋਂ। ਉਹ ਸਰਪੰਚੀਆਂ ਦੇ ਖਹਿੜੇ ਛੱਡ ਦਿਓ, ਕਿਉਂਕਿ ਇਹ ਸਾਰਾ ਕੁਝ ਦਲਾਲੀ 'ਚ ਚੱਲ ਪਿਆ। ਹੁਣ ਅਕਾਲ ਪੁਰਖ ਦਾ ਡੰਡਾ ਚੱਲਣ ਵਾਲਾ ਹੈ ਤੇ ਸਾਰੇ ਤਿਆਰ ਤਿਆਰ ਪਰ ਤਿਆਰ ਹੋ ਜਾਓ। ਜਿਵੇਂ ਵੀਰ ਨੇ ਕਿਹਾ, ਸਾਨੂੰ ਲੜਨ ਦੀ ਲੋੜ ਨਹੀਂ, ਅਕਾਲ ਪੁਰਖ ਸਾਰਾ ਕੁਝ ਹੀ ਕਰ ਸਕਦਾ ਹੈ। ਸੋ ਆਪਾਂ ਨੂੰ ਉਹ ਰਾਹ ਦੱਸੀ ਜਾਂਦੇ ਆ ਵੀ ਇਕੱਤਰ ਹੋ ਕੇ ਚੱਲ ਪੋ, ਨਿਮਰਤਾ 'ਚ ਚੱਲ ਪੋ, ਆਪਣੇ ਨੌਜਵਾਨਾਂ ਨੂੰ ਬਾਣੀ ਬਾਣੇ ਦੇ ਲੜ ਲਾ ਦਿਓ। ਆ ਜਿਵੇਂ ਆਉਣ ਵੇਲੇ ਹੋਲਾ ਮਹੱਲਾ ਆ ਰਿਹਾ 8 ਤਰੀਕ ਦਾ, ਅਸੀਂ ਅੱਗੇ ਤਾਂ ਇਹ ਹੋਲਾ ਮਹੱਲਾ ਖਾਲਸੇ ਨੂੰ ਹੁਕਮ ਸੀ ਪਾਤਸ਼ਾਹ ਵੱਲੋਂ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੀ ਮਨਾਉਣਾ ਹੈ, ਪਰ ਹੁਣ ਆਪਣੇ ਪੰਥ ਤੇ ਤੇ ਗ੍ਰੰਥ ਤੇ ਬਣੀ ਹੋਈ ਹੈ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਜਿੰਨੇ ਪ੍ਰਸ਼ਾਸਨ ਦੇ ਵਿੱਚ ਮੁਲਾਜ਼ਮ ਵੀ ਨੇ ਵੀਰ, ਉਹ ਵੀ ਸਾਡੇ ਜਵਾਕ ਹੀ ਨੇ, ਉਹਨਾਂ ਨੂੰ ਬੇਨਤੀ ਕਰਦੇ ਆ ਥੋੜਾ ਜਿਹਾ ਰੰਗ ਦਿਖਾਓ ਸਰਕਾਰ ਨੂੰ, ਤੁਹਾਨੂੰ ਢੰਗ ਅਸੀਂ ਦੱਸ ਦਿੰਨੇ ਆ ਜੇ ਆਖੇ ਲੱਗੋਗੇ। ਉਸ ਦਿਨ ਜਿਹੜੇ ਤੁਸੀਂ ਡਿਊਟੀਆਂ ਤੇ ਆ ਉਹ ਵੀ ਲੀਲੀਆਂ ਦਸਤਾਰਾਂ ਸਜਾ ਕੇ ਆਇਓ, ਅਤੇ ਜਿਹੜੀ ਫੌਜ ਇੱਥੇ ਹਾਜ਼ਰ ਹੋਊਗੀ ਪਿੰਡਾਂ ਦੇ ਵਿੱਚੋਂ ਵੱਧ ਤੋਂ ਵੱਧ ਫੌਜਾਂ ਭੇਜੋ ਇੱਥੇ, ਉਹ ਵੀ ਲੀਲੀਆਂ ਦਸਤਾਰਾਂ ਤੇ ਲੀਲੇ ਬਾਣੇ ਪਾ ਕੇ ਆਓ, ਤਾਂ ਕਿ ਪੰਥ ਦੀਆਂ ਜੜ੍ਹਾਂ ਮਜ਼ਬੂਤ ਹੋ ਸਕਣ। ਜਦੋਂ ਤੁਸੀਂ ਪਿੰਡ ਦੇ ਵਿੱਚ ਇੱਕ ਜਾਂ ਪੰਜ ਸਿੰਘ ਤਿਆਰ ਕਰ ਲਓਗੇ, ਤਿਆਰ ਪਰ ਤਿਆਰ, ਨਾ ਤਾਂ ਤੁਹਾਡੇ ਪਿੰਡਾਂ ਦੇ ਵਿੱਚ ਕੋਈ ਚਿੱਟਾ ਵਿਕਣਾ ਤੇ ਨਾ ਆਪਣੇ ਪੁੱਤਾਂ ਦਾ ਕੋਈ ਸ਼ਿਕਾਰ ਹੋਣਾ। ਜਿਵੇਂ ਇਹ ਆਖਦੇ ਵੀ ਗੈਂਗਸਟਰਾਂ ਤੋਂ ਗੋਲੀਆਂ ਮਰਵਾ ਦਿੰਦੇ ਆ, ਉਹ ਗੈਂਗਸਟਰਾਂ ਨੂੰ ਭੱਜਦਿਆਂ ਨੂੰ ਰਾਹ ਨਹੀਂ ਲੱਭਣੇ, ਇਹ ਨਿਹੱਥਿਆਂ ਤੇ ਵਾਰ ਕਰਵਾ ਦਿੰਦੇ ਆ ਤੇ ਕਿਸੇ ਨਾ ਕਿਸੇ ਦੇ ਸਿਰ ਤੇ ਮੜ੍ਹ ਦਿੰਦੀਆਂ ਇਹ ਸਰਕਾਰਾਂ। ਹੋ ਸਕਦਾ ਸਮਾਂ ਖਾਲਸਾ ਪੰਥ ਦੀਆਂ ਕਿਸੇ ਫੌਜਾਂ ਕੋਲੇ ਵੀ ਥੋੜਾ ਹੋਵੇ, ਪਰ ਇਹ ਪੰਥ ਵੱਡੀਆਂ ਮੋਟੀਆਂ ਜੜ੍ਹਾਂ ਲਾਈਆਂ ਪਾਤਸ਼ਾਹ ਨੇ ਪਤਾਲ 'ਚ ਭੇਜੀਆਂ, ਇੰਨਾ ਸ਼ਹੀਦਾਂ ਦਾ ਖੂਨ ਡੁੱਲਿਆ, ਇਸ ਨੂੰ ਕੋਈ ਪੱਟ ਨਹੀਂ ਸਕਦਾ, ਇਸ ਨੂੰ ਕੋਈ ਲੁੱਟ ਨਹੀਂ ਸਕਦਾ। ਇਹ ਉਸ ਅਕਾਲ ਪੁਰਖ ਦੀ ਪ੍ਰਤੱਖ ਖੇਡ ਹੈ। ਇੱਕ ਮੇਰੀਆਂ ਭੈਣਾਂ ਨੇ ਦੇਖੋ ਕਿੱਡੀ ਸੋਹਣੀ ਗੱਲ ਕਹੀ ਵੀ ਇੱਥੇ ਪੁੱਤ ਕੌਣ ਵਾਰੂਗਾ। ਦੇਖੋ ਸਾਨੂੰ ਪਾਚੋਂ ਬੁੱਢਾ ਦਲ ਦੇ ਜਥੇਦਾਰ ਹਾਂ ਅਸੀਂ ਪਿੰਡ ਦਾਦੂ ਤੋਂ, ਮੁਖੀ ਜਥੇਦਾਰ ਬਾਬਾ ਬਲਬੀਰ ਸਿੰਘ ਨੇ। ਦੇਖੋ, ਦਾਸ ਦੇ ਇੱਕ ਭੁਝੰਗੀ ਹੈ, ਜੇ ਆਪਾਂ ਭੁਝੰਗੀ ਨੂੰ ਨਹੀਂ ਇੱਥੇ ਲਿਆ ਸਕਦੇ, ਦਾਸ ਤਾਂ ਆ ਹੀ ਸਕਦਾ, ਮਗਰ ਜੜ ਲੱਗ ਗਈ ਯਾਰ, ਆਪਾਂ ਗਾਹਾਂ ਤੋਂ ਜੇ ਡਾਹਣੇ ਵੱਢੇ ਜਾਣਗੇ ਕੀ ਫਰਕ ਪੈਂਦਾ ਹੈ। ਇੱਕ ਹੋਰ ਦੱਸ ਦਿੰਨੇ ਆ ਤੁਹਾਨੂੰ, ਉਹ ਮਿੱਤਰੋ, ਜਿਵੇਂ ਆਪਣੇ ਮੁਸਲਮਾਨ ਵੀਰ ਹੈ, ਹਿੰਦੂ ਵੀਰ ਹੈ, ਤੇ ਆਪਣੇ ਆਪਣਾ ਸਿੱਖ ਜਿੰਨਾ ਪੰਥ ਹੈ, ਖਾਲਸਾ ਅਕਾਲ ਪੁਰਖ ਦਾ ਜੋ ਰੂਪ ਹੈ, ਇਹ ਮੁੱਢ ਤਾਂ ਇੱਕ ਹੈ ਤੇ ਡਾਹਣੇ ਤਿੰਨ ਹੈ। ਇਹਨਾਂ ਨੂੰ ਪਛਾਣੋ। ਮੁੱਢ ਦੇ ਜ਼ਿਆਦੇ ਧਾਰਨੀ ਨੇੜਤਾ ਮੁੱਢ ਨਾਲ ਕਰੋ ਆਪਾਂ। ਦੇਖੋ, ਜੇ ਤੁਸੀਂ ਕਹੋਗੇ ਵੀ ਫਲਾਨਾ ਨਾਮ ਇਸ ਤਰ੍ਹਾਂ ਜਪਦਾ ਹੈ, ਫਲਾਨਾ ਇਸ ਤਰ੍ਹਾਂ ਨਮਾਜ਼ ਪੜ੍ਹਦਾ ਹੈ, ਸਾਧੂ ਹਰ ਇੱਕ ਧਰਮ ਦੇ ਵਿੱਚ ਹੈ, ਇਹ ਮਤ ਭੁੱਲਿਓ। ਭਲੇ ਲੋਕ ਹਰੇਕ ਇੱਕ ਧਰਮ ਦੇ ਵਿੱਚ ਗ੍ਰੰਥ ਲਿਖੇ ਗਏ ਹੈ ਵੀ ਤੁਸੀਂ ਇਸ ਤਰ੍ਹਾਂ ਜਿਸ ਕਿਸੇ ਧਰਮ ਦੇ ਆਗੂ ਨੇ ਜਿੰਨਾ ਕੁ ਸੋਚ ਸਕੇ ਉਹ ਆਪੋ ਆਪਣੇ ਗ੍ਰੰਥ ਲਿਖ ਕੇ ਗਏ ਹੈ। ਤੇ ਸਾਡੇ ਬਾਪੂ ਨੇ ਸਾਨੂੰ ਜਾਗਦੀ ਜੋਤ ਸਰੂਪ ਦਾ ਪਦਵੀ ਦੇ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੇ ਵਿੱਚ ਬਿਰਾਜਮਾਨ ਕਰੇ ਹੈ। ਜਦੋਂ ਵੀ ਕੋਈ ਖਾਲਸਾ ਪੰਥ, ਖਾਲਸਾ ਫੌਜ ਨੇ ਕੋਈ ਪਹਿਰਾ ਗਜਾਉਣਾ ਹੋਵੇ, ਮਹਾਰਾਜੀਆਂ ਦਾ ਓਟ ਆਸਰਾ ਲੈ ਕੇ ਪਹਿਰਾ ਗਜਾਓ, ਅਸੀਂ ਆਪਣਾ ਸੀਸ ਕਲਮ ਕਰਾ ਦਾਂਗੇ ਜੇ ਉਹ ਪਹਿਰਾ ਪੂਰਾ ਨਾ ਹੋਵੇ। ਸੋ ਆਪਾਂ ਇੱਥੇ ਆ ਕੇ 7 ਤਰੀਕ ਤੋਂ ਅਰਦਾਸਾਂ ਬੇਨਤੀਆਂ ਕਰੀਆਂ ਵੀ ਆਪਾਂ ਆਪਣੇ ਬੰਦੀ ਸਿੰਘ ਬਾਹਰ ਲਿਜਾਵਾਂਗੇ ਅਤੇ ਜੋ ਦੋਸ਼ੀ ਆ ਉਹਨਾਂ ਨੂੰ ਸਜ਼ਾ ਦਿਵਾਵਾਂਗੇ। ਹੁਣ ਸੁਣ ਲਓ, ਜਥੇਦਾਰ ਆਪਣੇ ਬਾਹਰ ਆਉਣੇ ਐ, ਉਸ ਜਥੇਦਾਰ ਦੇ ਨਾਲ ਆਪਾਂ ਰਲ ਕੇ ਜੇ ਤਾਂ ਇਹ ਸਰਕਾਰਾਂ ਆਖੇ ਲੱਗਦੀਆਂ ਤਾਂ ਠੀਕ ਹੈ, ਨਹੀਂ ਖਾਲਸਾ ਪੰਥ ਨੂੰ ਜਥੇਦਾਰ ਹੁਕਮ ਦੇਵੇ ਕਿ ਖਾਲਸਾ ਪੰਥ ਇਕੱਤਰ ਹੋਵੇ, ਦੁਬਾਰੇ ਸਰਬੱਤ ਖਾਲਸਾ ਇਕੱਠਾ ਕਰਿਆ ਜਾਵੇ, ਕਰਕੇ ਸਰਬੱਤ ਖਾਲਸਾ ਇਕੱਠਾ ਇਹਨਾਂ ਦਾ ਜੋ ਬਣਦਾ ਡੰਡ ਹੈ, ਜੋ ਫੈਸਲਾ ਗੁਰਮੱਤ ਦੇ ਮੁਤਾਬਕ ਹੈ, ਉਹ ਕਰਿਆ ਜਾਵੇ। ਜੇ ਤੁਸੀਂ ਡਰ ਕੇ ਇੱਕ ਦੂਜੇ ਦੇ ਓਹਲੇ ਹੋਈ ਜਾਓਗੇ, ਉਹ ਪਹਿਲਾਂ ਮੂਰਲੇ ਦੇ ਵੱਜਣੀ ਹੈ ਗੋਲੀ, ਫਿਰ ਬਾਅਦ ਚ ਮਗਰਲੇ ਦੇ। ਪਾਤਸ਼ਾਹ ਕਿਰਪਾ ਕਰਨ। ਆ ਆਉਣ ਵਾਲਾ ਹੋਲਾ ਮਹੱਲਾ ਸਾਰੇ ਵੀਰਾਂ ਨੂੰ ਬੇਨਤੀ ਕਰਦੇ 8 ਤਰੀਕ ਦਾ ਵੀ ਜਿੰਨੀਆਂ ਫੌਜਾਂ ਵੱਧ ਤੋਂ ਵੱਧ, ਜਿੰਨੇ ਮੇਰੇ ਮੋਨੇ ਵੀਰ ਆ, ਸਤਿਕਾਰਯੋਗ ਆ, ਕੋਈ ਗੱਲ ਨਹੀਂ, ਸਾਡੇ ਭਰਾ ਸਾਡੇ ਤੋਂ ਵਿਛੜੇ ਆ, ਅਸੀਂ ਇਹਨਾਂ ਨੂੰ ਦੁਬਾਰੇ ਛਾਤੀਆਂ ਨਾਲ ਲਾਉਣਾ ਚਾਹੁੰਦੇ ਆ, ਅਸੀਂ ਮਿਲਣਾ ਚਾਹੁੰਦੇ ਇਹਨਾਂ ਨਾਲ। ਸਾਡੇ ਵੀਰ ਜੋ ਨਸ਼ਿਆਂ ਦੇ ਵਿੱਚ ਆ, ਅਸੀਂ ਉਹਨਾਂ ਨੂੰ ਨਸ਼ਿਆਂ ਚੋਂ ਕੱਢਣਾ ਚਾਹੁੰਦੇ ਆ। ਉਹ ਸਾਡੇ ਦਲਾਂ ਪੰਥਾਂ 'ਚ ਜਿੰਨੇ ਦਫਾੜ ਹੋ ਰਹੇ ਆ, ਅਸੀਂ ਉਹਨਾਂ ਨੂੰ ਇੱਕ ਕਰਨਾ ਚਾਹੁੰਦੇ ਆ। ਉਹ ਜਿੰਨੇ ਇੱਥੇ ਜਿਵੇਂ ਮੇਰੇ ਵੀਰ ਕਮੇਟੀ ਵਾਲੇ ਸੇਵਾ ਸਾਂਭੀ ਜਾਂਦੇ ਆ, ਓਏ ਜੇ ਇਹ ਸੱਚੇ ਮਨ ਨਾਲ ਪਾਤਸ਼ਾਹ ਨੂੰ ਜਾਗਦੀ ਜੋਤ ਮੰਨ ਕੇ ਸੇਵਾ ਨਿਭਾਉਣਗੇ, ਉਹ ਖਾਲਸਾ ਪੰਥ ਦੀ ਸ਼੍ਰੋਮਣੀ ਕਮੇਟੀ ਇਹੀ ਹੋਊਗੀ।
ਸਤਿ ਸ੍ਰੀ ਅਕਾਲ। ਦੇਖੋ, ਸਾਰੇ ਪਹਿਰੇ ਗੱਜਣੇ ਆ, ਪਾਤਸ਼ਾਹ ਨੇ ਸੋਨੂੰ ਜ਼ਰੂਰ ਪ੍ਰਤਿਆਵਾ ਲੈਣਾ ਤੁਹਾਡਾ ਵੀ ਕਿਹੜਾ ਤਾਂ ਸਾਡੇ ਹੱਕ 'ਚ ਆ ਕੇ ਖੜਦਾ ਤੇ ਕਿਹੜਾ ਸਾਥੋਂ ਮੁਨਕਰ ਹੁੰਦਾ ਹੈ। ਉਹ ਸਿਆਣੇ ਹੋ ਜੋ ਮੇਰੇ ਭਰਾ, ਜਿੰਨੇ ਆਸੇ-ਪਾਸੇ ਆ, ਕੋਈ ਆਂਹਦਾ ਸਾਨੂੰ ਫੋਨ ਕਰਕੇ ਆਉਣਾ ਪਊਗਾ ਜਾਂ ਕੋਈ ਸਾਨੂੰ ਸੱਦਾ ਦੇਵੇ। ਦੇਖੋ, ਪਾਤਸ਼ਾਹ ਜੀਆਂ ਪਿੱਛੇ ਆਪਾਂ ਨੂੰ ਕੋਈ ਵਿਆਹ ਦਾ ਕਾਰਡ ਦੇ ਦੇ, ਉਹ ਤਾਂ ਆਪਾਂ ਮੰਨਦੇ ਆਂ। ਜਦੋਂ ਕਿਸੇ ਦੇ ਕੋਈ ਮਾੜਾ ਕਰਮ ਹੋ ਜਾਂਦਾ, ਮਰਗ ਹੋ ਜਾਂਦੀ ਹੈ ਜਾਂ ਕੋਈ ਲੜਾਈ ਪੜਾਈ ਹੋ ਜਾਂਦੀ ਹੈ, ਦੱਸੋ ਆਪਾਂ ਸੱਦੇ ਤੇ ਜਾਂਦੇ ਉੱਥੇ? ਨਹੀਂ। ਹੁਣ ਆਪਣੇ ਪਿਓ ਦੀ ਤੇ ਗ੍ਰੰਥ ਦੀ ਗੱਲ ਹੋ ਰਹੀ ਹੈ, ਪੰਥ ਦੀ ਗੱਲ ਹੋ ਰਹੀ ਹੈ। ਹੁਣ ਆਪਾਂ ਨੂੰ ਬਿਨਾਂ ਸੱਦੇ ਇੱਥੇ ਹਾਜ਼ਰੀਆਂ ਲਾਉਣੀਆਂ ਚਾਹੀਦੀਆਂ, ਨਾ ਕਿ ਸਾਨੂੰ ਅਹੁਦਿਆਂ ਪਿੱਛੇ ਲੜਨਾ ਚਾਹੀਦਾ। ਜਿਵੇਂ ਮੇਰੇ ਇਸ ਭਰਾ ਨੇ, ਨੇੜੇ ਹੋਇਓ ਜੀ, ਆਹ ਛਾਤੀ ਠਾਰੀ ਹੈ, ਕਹਿੰਦਾ ਨਿਮਰਤਾ ਨਾਲ ਇਕੱਤਰਤਾ ਨਾਲ ਰਹੋ। ਅਸੀਂ ਵੀ ਆਂਹਦੇ ਸਾਡੇ ਭਰਾਵਾਂ ਨੂੰ, ਹੋ ਸਕਦਾ ਸਾਡੇ ਕੋਈ ਨਿਹੰਗ ਸਿੰਘ ਕੋਈ ਮਾੜਾ ਮੋਟਾ ਦਾਤਨ ਕੁਰਲਾ ਕਿਸੇ ਨਾਲ ਕਰ ਲੈਣ, ਇਹ ਫੌਜਾਂ ਨੂੰ ਆਦਤ ਹੁੰਦੀ ਆ, ਮਾੜਾ ਮੋਟਾ ਪਹਿਰਾ ਹੋ ਜਾਂਦਾ, ਕਿਉਂਕਿ ਫੌਜਾਂ ਦੇਗ ਪਾਣੀ ਵੀ ਮਾੜਾ ਮੋਟਾ ਛਕਦੀਆਂ। ਉਹ ਗੁੱਸਾ ਨਾ ਕਰਿਆ ਕਰੋ ਫੌਜਾਂ ਦਾ, ਕਿਉਂਕਿ ਫੌਜਾਂ ਨੇ ਸੱਚ ਬੋਲਣਾ ਹੈ। ਸੱਚ ਬੋਲੇ ਤੋਂ ਮਾੜਾ ਮੋਟਾ ਕਿਸੇ ਨੂੰ ਕੰਨ 'ਚ ਚੁੱਭ ਜਾਂਦਾ, ਕੰਡੇ ਚੁੱਭ ਜਾਂਦੇ ਆ। ਓਏ ਉਹਨਾਂ ਕੰਡਿਆਂ ਨੂੰ ਕੱਢਣ ਦੀ ਕੋਸ਼ਿਸ਼ ਕਰੋ, ਸੱਚ ਤੇ ਚੱਲਣ ਦੀ ਕੋਸ਼ਿਸ਼ ਕਰੋ। ਪ੍ਰੇਮ ਇੰਨਾ ਕਰੋ ਇੱਥੇ ਆਈ ਫੌਜ ਨਾਲ, ਨਾ ਕਿ ਨਫ਼ਰਤ ਕਰਨੀ ਹੈ ਕਿ ਉਹ ਆਪਣੇ ਜਾ ਕੇ ਬੱਚਿਆਂ ਨੂੰ ਵੀ ਕਹੇ, ਓਏ ਉੱਥੇ ਐਡੇ ਤਕੜੇ ਪ੍ਰੇਮੀ ਬੈਠੇ ਐ, ਪਾਤਸ਼ਾਹ ਨੂੰ ਇੰਨਾ ਧਿਆਉਣ ਵਾਲੇ ਬੈਠੇ ਐ, ਓਏ ਉੱਥੇ ਇੰਨੀ ਨਿਮਰਤਾ ਵਾਲੀ ਫੌਜ ਬੈਠੀ ਐ, ਮੈਂ ਆਪਣੇ ਬੱਚਿਆਂ ਨੂੰ ਲੈ ਕੇ ਉੱਥੇ ਜਾਣਾ ਹੈ। ਇਹੋ ਜਿਹੇ ਬਚਨ ਕਰੋ, ਇਹੋ ਜਿਹੇ ਵਿਚਾਰ ਕਰੋ। ਸੋ ਆਗੂਆਂ ਤੇ ਟੈਨਸ਼ਨ ਪੈ ਜਾਂਦੀ ਹੈ, ਕੋਈ ਵੱਡੀ ਗੱਲ ਨਹੀਂ। ਖਿਡਾਰੀ ਖੇਡਦਾ ਖੇਡਦਾ ਪਜਲ ਹੋ ਜਾਂਦਾ। ਦਾਸ ਬਥੇਰਾ ਕਬੱਡੀ ਖੇਡਿਆ, ਕਈ ਵਾਰੀ ਜਾਂਦੇ ਉਹੀ ਬਿਨਾਂ ਮਤਲਬ ਤੋਂ ਹੀ ਲੱਤਾਂ ਫੜਾ ਲੈਂਦੇ ਸੀਗੇ, ਇਹੋ ਜਿਹਾ ਹੋ ਜਾਂਦਾ ਪਹਿਰਾ। ਪਰ ਆਪਣਾ ਫਰਜ਼ ਬਣਦਾ ਪਾਤਸ਼ਾਹ ਜੀਆਂ ਦੀ ਹਜ਼ੂਰੀ 'ਚ ਇੱਕ ਤਾਂ ਵੱਧ ਤੋਂ ਵੱਧ ਹਾਜ਼ਰੀ ਲਾਇਆ ਕਰੋ, ਇੱਕ ਸਾਰੇ ਹੀ ਦਲਾਂ ਪੰਥਾਂ ਨੂੰ ਸੱਦਿਆ ਕਰੋ, ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂ ਭਰਾਵੋ। ਜੋ ਸਾਡੇ ਮੁਖੀ ਹਨ, ਜਿਵੇਂ ਬੁੱਢਾ ਦਲ ਦੇ ਬਾਬਾ ਜੀ ਇੱਧਰ ਵੀ ਪੜਾਅ ਲਾਈ ਬੈਠੇ ਐ, ਇੱਧਰਲੇ ਪਾਸੇ ਬਾਬਾ ਰਾਜਾ ਰਾਜ ਸਿੰਘ ਹੈ, ਉਧਰ ਬਾਬਾ ਅਮਨ ਸਿੰਘ ਨੇ, ਬਾਬਾ ਕੁਲਵਿੰਦਰ ਸਿੰਘ ਨੇ, ਵਿੱਚ ਬਾਬੇ ਮੋਹਿਆਂ ਦੀ ਮੰਡੀ ਵਾਲੇ ਐ। ਜੇ ਕੋਈ ਸਾਡਾ ਜਥੇਦਾਰ ਰਹਿ ਵੀ ਜਾਊ, ਉਹ ਪ੍ਰੇਮ ਨਾਲ, ਸਤਿਕਾਰ ਨਾਲ। ਖਾਲਸਾ ਪੰਥ ਕੱਲਾ ਸਤਿਕਾਰ ਮੰਗਦਾ, ਓਏ ਨਾ ਤਾਂ ਇਹ ਕੋਠੀਆਂ ਮੰਗਦਾ, ਨਾ ਇਹ ਕਾਰਾਂ ਮੰਗਦਾ, ਓਏ ਇਹ ਤਾਂ ਰਾਜ ਖੋਹ ਕੇ ਸੋਨੂੰ ਦੇ ਕੇ ਫੇਰ ਚਾਲੇ ਪਾ ਦੇਣੇ ਐ। ਖਾਲਸਾ ਸਤਿ ਸ੍ਰੀ ਅਕਾਲ। ਉਹ ਸਾਨੂੰ ਤਾਂ ਪ੍ਰੇਮ ਦੀ ਭੁੱਖ ਹੈ। ਜਿਹੜਾ ਬੰਦਾ ਸਾਡੇ ਕੋਲੇ ਆ ਜੇ, ਅਸੀਂ ਸੁਣਦੇ ਹੁੰਦੇ ਸੀ, ਸਾਡਾ ਦਾਸ ਦਾ ਜਨਮ ਸੰਤਾਂ ਦੇ ਸਰੀਰ ਛੱਡਣ ਤੋਂ ਬਾਅਦ ਹੋਇਆ। ਅਸੀਂ ਉਹਨਾਂ ਦੇ ਬੋਲੇ ਕੰਨਾਂ 'ਚ ਪਾਏ, ਸੁਣੇ, ਕੈਸਟਾਂ ਚੱਲਦੀਆਂ ਸੀ, ਉਦੋਂ ਪਾਬੰਦੀ ਵੀ ਸੀ।
ਐਂ ਸੁਣਦੇ ਆ, ਕਹਿੰਦੇ ਜਿਹੜਾ ਬੰਦਾ ਸੰਤਾਂ ਕੋਲੇ ਇੱਕ ਵਾਰੀ ਵਗ ਜਾਂਦਾ ਸੀ, ਦੁਬਾਰੇ ਵਾਪਸ ਨਹੀਂ ਆਉਂਦਾ ਸੀ। ਇੰਨੀ ਕਲਾ ਸੀ ਪਾਤਸ਼ਾਹ ਦੇ ਉਸ ਸਿੰਘਾਂ ਦੇ ਵਿੱਚ। ਸੋ ਆਪਾਂ ਸਾਰੇ ਓਨੀ ਕਲਾ ਹਰ ਇੱਕ ਜੀਵ ਦੇ ਵਿੱਚ ਪੈਦਾ ਹੋ ਸਕਦੀ ਹੈ ਜੇ ਜਿਵੇਂ ਵੀਰ ਨੇ ਦੱਸਿਆ, ਇਕਾਂਤ ਹੋ ਕੇ ਸਿਮਰਨ ਕਰੋਗੇ, ਨਾਮ ਜਪੋਗੇ, ਉਹ ਵੱਡਿਆਂ ਦਾ ਸਤਿਕਾਰ ਕਰੋਗੇ। ਤੇ ਸਾਡੇ ਵੱਡਿਆਂ ਨੂੰ ਵੀ ਆਖਦੇ ਆ, ਓਏ ਜੇ ਤੁਹਾਡੇ ਪੁੱਤ ਕੋਈ ਟੇਢੇ ਵਿੰਗੇ ਚੱਲਦੇ ਆ, ਉਹ ਇਹਨਾਂ ਨੂੰ ਗਲ ਲਾ ਕੇ ਪ੍ਰੇਮ ਨਾਲ ਸਤਿਕਾਰ ਨਾਲ ਇਹਨਾਂ ਨੂੰ ਵੀ ਸਮਝਾ ਲਓ। ਸੋ ਅਸੀਂ ਤਾਂ ਇੰਨੀਆਂ ਕੁ ਬੇਨਤੀਆਂ ਕਰਨ ਆਏ ਆ ਭਰਾਵੋ, ਜੇ ਕਿਸੇ ਵੀਰ ਨੂੰ, ਲੋੜਵੰਦ ਨੂੰ, ਕਿਸੇ ਧੀ ਭੈਣ ਨੂੰ ਕੋਈ ਤੰਗ ਕਰਦਾ, ਦਾਸ ਕੋਲੇ ਆ ਜਿਓ। ਜੇ ਕੋਈ ਕਿਸੇ ਨੇ ਨਜਾਇਜ਼ ਜਾਇਦਾਦ ਕਿਸੇ ਗਰੀਬ ਦੀ ਦੱਬ ਰੱਖੀ ਹੈ ਤਾਂ ਖਾਲਸਾ ਪੰਥ ਜਿਉਂਦਾ, ਹਜੇ ਮਰਿਆ ਨਹੀਂ। ਅਸੀਂ ਆਹ ਵੀ ਮੋਰਚੇ ਸਰ ਕਰਨੇ ਆ ਤੇ ਅਸੀਂ ਇੱਥੇ ਬੈਠਿਆਂ ਨੇ ਸੰਗਤਾਂ ਬਾਰੇ ਵੀ ਸੋਚਣਾ ਹੈ। ਪਰ ਤੁਸੀਂ ਕੀ ਕਰਨਾ ਹੈ? ਤੁਸੀਂ ਜਿਹੜੇ ਸਾਨੂੰ ਪੁੱਤ ਚੜਾ ਸਕਦੇ ਹੋ ਪੰਥ ਦੇ ਵਿੱਚ ਪੁੱਤ ਚੜਾਓ, ਉਹ ਜਿਹੜੇ ਦੁੱਧ ਚੜਾ ਸਕਦੇ ਆ ਦੁੱਧ ਚੜਾਓ, ਉਹ ਜਿਹੜੇ ਬਦਾਮ ਚੜਾ ਸਕਦੇ ਆ ਬਦਾਮ ਚੜਾਓ, ਉਹ ਤਾਂ ਕਿ ਤੁਹਾਡੇ ਯੋਧੇ ਤਿਆਰ ਬਰ ਤਿਆਰ ਹੋ ਸਕਣ। ਉਹ ਸਾਡੀ ਇੱਕ ਮੰਗ ਤਾਂ ਰਹੀ ਗਈ ਜਿਹੜੀ ਖਾਲਸਾ ਮੇਨ ਹੈ, ਉਹ ਸਾਨੂੰ ਭਾਈ ਹੋਲੇ ਮਹੱਲੇ ਤੋਂ ਪਹਿਲਾਂ ਚਟੰਗੇ ਵੀ ਹਾਜ਼ਰ ਕਰੋ ਇੱਥੇ। ਉਹ ਖਾਲਸੇ ਨੇ ਚਟੰਗੇ ਵੀ ਝਟਕਾਉਣੇ ਆ, ਉਹ ਸਿਰਾਂ ਨਾਲ ਖੇਡਣਾ ਇਹਨਾਂ ਦੇ ਬੱਕਰਿਆਂ ਦੇ। ਸਤਿ ਸ੍ਰੀ ਅਕਾਲ। ਖਾਲਸਾ ਪੰਥ ਨੂੰ ਪ੍ਰੇਮ ਨਾਲ ਸਤਿਕਾਰ ਨਾਲ ਚਾਹੇ ਸੀਸ ਵੱਢ ਦਿਓ, ਕੋਈ ਨਹੀਂ ਸੀ ਕਰਦਾ। ਉਹ ਗੱਲ ਕਰ ਖਾਲਸਾ ਬਸ ਇੰਨੀ ਕੀ ਕਮੀ ਹੈ, ਖਾਲਸਾ ਕਿਸੇ ਦੀ ਗੁਲਾਮੀ ਨਹੀਂ ਸਹਿੰਦਾ। ਇੰਨਾ ਕੁ ਪ੍ਰੇਮ ਸਾਡਾ, ਪ੍ਰੇਮ ਨਾਲ ਹੀ ਬਚਨ ਮੰਨੋ ਸਾਰੇ। ਆਪਾਂ ਜਿੱਥੇ ਵੀ ਸੇਵਾ ਨਿਭਾਉਣੀ ਆ ਭਰਾਵੋ, ਪ੍ਰੇਮ ਨਾਲ ਨਿਭਾਵੋ। ਦੇਖੋ ਇੱਥੇ ਐ ਨਹੀਂ ਪਤਾ ਆਪਾਂ ਇਸ ਜੱਗ ਤੇ ਆਏ, ਪਾਤਸ਼ਾਹ ਕਹਿੰਦੇ ਤਮਾਸ਼ਾ ਜੱਗ ਦਾ। ਆਪਾਂ ਕੋਈ ਪਤਾ ਨਹੀਂ ਕਿਹੜੇ ਵੇਲੇ ਇਸ ਜੱਗ ਨੂੰ ਛੱਡ ਜਾਣਾ, ਜਿਹੜਾ ਤਮਾਸ਼ਾ ਤੁਸੀਂ ਦੇਖਦੇ ਫਿਰਦੇ ਹੋ। ਲਾਸਟ ਤੇ ਦੇਖੋ ਜਾਇਦਾਦ ਨਹੀਂ ਜਦੋਂ ਆਪਣੇ ਨਾਲ ਜਾਂਦੀ, ਆਪਾਂ ਕਿਉਂ ਮੋਹ ਕਰਦੇ ਆ ਇਹ ਚੀਜ਼ਾਂ ਦਾ? ਆ ਕਾਰਾਂ ਪਿੱਛੇ, ਕੋਠੀਆਂ ਪਿੱਛੇ ਕਿਸੇ ਦੇ ਗਲ ਘੁੱਟਦੇ ਆ, ਉਹ ਫਿਰ ਟੈਨਸ਼ਨ ਵਾਲੀਆਂ ਗੋਲੀਆਂ ਲੈਂਦੇ ਆ, ਉਹ ਕੋਠੀਆਂ 'ਚ ਰਾਤ ਨੂੰ ਨੀਂਦ ਨਹੀਂ ਆਉਂਦੀ। ਓਏ ਇਹੋ ਜਿਹੀਆਂ ਕੋਠੀਆਂ ਤੋਂ ਬਿਨਾਂ ਤਾਂ ਸਾਡੇ ਵਾਂਗੂ ਤੰਬੂਆਂ 'ਚ ਆਸਣ ਲਾਉਣ ਲੱਗ ਜੋ। ਸੰਤਾਂ ਦੇ ਹੁੰਦੇ ਸ਼ਾਸਤਰ ਚੰਗੇ ਹੁਣ, ਪਰ ਘਰਾਂ ਦੀ ਲੋੜ ਨਹੀਂ ਸਾਨੂੰ। ਉਹ ਵੀਰੋ ਤਿਆਰ ਬਰ ਤਿਆਰ ਰਿਹਾ ਕਰੋ। ਖਾਲਸਾ ਜਿਹੜਾ ਅੰਮ੍ਰਿਤ ਵੇਲੇ ਇਸ ਕਰਕੇ ਉੱਠਦਾ, ਤੁਹਾਨੂੰ ਉਹ ਵੀ ਦੱਸ ਦਿੰਨੇ ਆ, ਜਿਹੜਾ 12 ਵਜੇ ਖਾਲਸੇ ਦਾ ਉੱਠਣ ਦਾ ਰਾਜ ਹੈ। ਜਾਂਦੇ ਜਾਂਦੇ ਤੁਹਾਨੂੰ ਉਹਦੇ ਬਾਰੇ ਵੀ ਸਾਂਝ ਕਰ ਜਾਂਦੇ ਆ। ਹੋ ਸਕਦਾ ਸਾਡੇ ਕਿਸੇ ਪਿਓ ਨੂੰ, ਕਿਸੇ ਵੀਰ ਨੂੰ, ਕਿਸੇ ਭਰਾ ਨੂੰ ਨਾ ਪਤਾ ਹੋਵੇ ਖਾਲਸਾ ਪੰਥ ਬਾਰੇ। ਖਾਲਸਾ ਪੰਥ 12 ਵਜੇ ਉੱਠ ਕੇ ਤਿਆਰ ਬਰ ਤਿਆਰ ਹੋ ਕੇ ਗੁਰੂ ਦੇ ਸਨਮੁਖ ਹੁੰਦਾ ਹੈ, ਉਦੋਂ ਕੋਈ ਸ਼ੋਰ ਸ਼ਰਾਬਾ ਨਹੀਂ ਹੁੰਦਾ। ਅਤੇ ਜਦੋਂ ਬਾਣੀ ਪੜ੍ਹ ਲੈਂਦਾ ਹੈ, ਪਾਤਸ਼ਾਹ ਸਾਰੀਆਂ ਕਲਾਂ ਭਰਪੂਰ ਕਰ ਦਿੰਦੇ ਐ। ਉਹ ਜਦੋਂ ਨੂੰ ਕੋਈ ਵੈਰੀ ਨੇ ਚੜ੍ਹ ਕੇ ਆਉਣਾ ਸੀ, ਉਦੋਂ ਨੂੰ ਖਾਲਸਾ ਨੱਕ ਮੋੜਨ ਵਾਸਤੇ ਤਿਆਰ ਬਰ ਤਿਆਰ ਹੁੰਦਾ ਸੀ। ਸੋ ਸਤਿ ਸ੍ਰੀ ਅਕਾਲ। ਦੇਖੋ, ਆਪਾਂ ਮਰਜ਼ਾਦਾ ਨੂੰ ਨਾ ਬਦਲੋ, ਉਹ ਪਾਤਸ਼ਾਹ ਦੇ ਚਲਾਏ ਹੋਏ ਚਾਲਿਆਂ ਨੂੰ ਨਾ ਬਦਲੋ ਵੀਰ ਬਣ ਕੇ। ਜਿਵੇਂ ਪਾਤਸ਼ਾਹ ਨੇ ਆਪਾਂ ਨੂੰ ਰਾਹ ਦੱਸਿਆ, ਉਹ ਚੰਗੇ ਕਰਕੇ ਹੀ ਦੱਸਿਆ। ਜੇ ਆਪਾਂ ਨਹੀਂ ਚੱਲ ਸਕਦੇ ਤਾਂ ਦੂਜਿਆਂ ਨੂੰ ਵੀ ਨਾ ਭਰਾਵੋ, ਉਹ ਮੇਰੇ ਵੱਡਿਓ ਨਾ ਰੋਕੋ, ਉਹ ਬਾਣੀ ਪੜ੍ਹਨ ਦਿਓ, ਪ੍ਰੇਮ ਵਧਾਉਣ ਦਿਓ, ਜਮਾਂ ਨਾ ਘਬਰਾਓ। ਇਸ ਮੋਰਚੇ ਦੇ ਵਿੱਚ ਅਸੀਂ ਕੋਈ ਮਾੜਾ ਕਰਮ ਨਹੀਂ ਹੋਣ ਦਿੰਦੇ ਜਿੰਨਾ ਚਿਰ ਬੁੱਢਾ ਦਲ ਦੀਆਂ ਫੌਜਾਂ ਬੈਠੀਆਂ। ਓਏ ਸ਼ਾਂਤ ਸੁਭਾਅ ਨਾਲ ਰਹੋ। ਉਹ ਤੁਹਾਡੇ ਵਿੱਚ ਸ਼ੇਰ ਫਿਰਦੇ ਐ, ਉਹ ਜਦੋਂ ਸ਼ੇਰ ਫਿਰਦੇ ਆ ਫਿਰ ਗਿੱਦੜਾਂ ਬਘਿਆੜਾਂ ਕੁੱਤਿਆਂ ਤੋਂ ਕਾਹਦਾ ਡਰ ਹੁੰਦਾ ਹੈ? ਬਸ ਇੰਨੇ ਨਾਲ ਹੀ ਪਾਤਸ਼ਾਹ ਕਿਰਪਾ ਕਰਨ, ਪੰਥ ਦੀ ਚੜ੍ਹਦੀ ਕਲਾ ਕਰਨ। ਜਿੰਨੀਆਂ ਕਿ ਫੌਜਾਂ ਭਰਾਵੋ ਪ੍ਰੇਮ ਨਾਲ ਭਿੱਜੀਆਂ, ਉਹ ਪਾਤਸ਼ਾਹ ਦੇ ਲੜ ਲੱਗੋ। ਇੱਥੇ ਜਿੰਨੇ ਜਕਾਰੇ ਛੱਡਦੇ ਸੀ, ਜਿਵੇਂ ਸਾਡੇ ਭੁਝੰਗੀ ਨੇ ਕਿਹਾ, ਉਹ ਬਚਨ ਸੱਚ ਹੈ। ਅਸੀਂ ਕਿੰਨੀਆਂ ਪਾਤਸ਼ਾਹ ਦੇ ਦਰ ਤੇ ਬੈਠ ਕੇ ਕਸਮਾਂ ਖਾਧੀਆਂ, ਓਨੀਆਂ ਕਸਮਾਂ ਪਾਤਸ਼ਾਹ ਸੰਪੂਰਨ ਕਰਾਉਣ, ਸਿਰ ਤੇ ਹੱਥ ਰੱਖਣ, ਸਾਥੋਂ ਸੇਵਾ ਲੈਣ। ਸੋ ਜਿੰਨਾ ਚਿਰ ਪਾਤਸ਼ਾਹ ਸਾਨੂੰ ਵਾਜਾਂ ਨਹੀਂ ਮਾਰਦੇ, ਓਨਾ ਚਿਰ ਅਸੀਂ ਨਿਮਰਤਾ ਨਾਲ ਆਪਣੇ ਆਸਣਾਂ ਤੇ ਸੱਜ ਕੇ ਉਸ ਦੇ ਕੂਕਰ ਬਣ ਕੇ, ਜਿੰਨਾ ਚਿਰ ਤਾਂ ਬਾਣੀ 'ਚ ਸਮਾਂ ਲੱਗਦਾ ਬਾਣੀ 'ਚ ਲਾਓ, ਸਿਮਰਨ 'ਚ ਸਮਾਂ ਲੱਗਦਾ ਸਿਮਰਨ 'ਚ ਲਾਓ। ਉਸ ਤੋਂ ਬਾਅਦ ਆਪਾਂ ਦਾਸਾਂ ਨੇ ਕੂਕਰ ਬਣ ਕੇ ਜਿੰਨਾ ਕੁ ਸਮਾਂ ਲੱਗਦਾ ਭੌਂਕਣ ਦਾ ਜ਼ਰੂਰ ਯਤਨ ਕਰਨਾ ਹੈ, ਕਿਉਂਕਿ ਭੌਂਕੇ ਤੋਂ ਘਰ ਦਾ ਮਾਲਕ ਜੇ ਇੱਕ ਵੀ ਉੱਠ ਖੜਿਆ ਤਾਂ ਸਾਰਿਆਂ ਦਾ ਬਚਾਅ ਕਰ ਦੂਗਾ। ਸੋ ਦਾਸ ਪਾਤਸ਼ਾਹ ਦੇ ਕੂਕਰ ਦੇ ਪਹਿਰੇ ਤੇ ਹਾਜ਼ਰੀ ਦਿੰਦੇ ਹੋਏ ਆਪ ਜੀ ਤੋਂ ਆਗਿਆ ਲੈਂਦੇ ਆ। ਸੋ ਭਰਾਵੋ, ਹੰਕਾਰ ਛੱਡ ਦਿਓ, ਨਿਮਰਤਾ ਚ ਆ ਜਾਓ, ਬਾਰ-ਬਾਰ ਬੇਨਤੀ ਕਰਦੇ ਆਂ। ਸੋ ਸਾਰੀ ਸੰਗਤ ਤੋਂ ਆਗਿਆ ਲੈਂਦੇ ਆਂ, ਸਾਡੇ ਪ੍ਰਬੰਧਕਾਂ ਤੋਂ ਵੀ ਗਲਤੀ ਦੀ ਭਾਈ ਮਾਫੀ ਮੰਗਦੇ ਹਾਂ। ਅਸੀਂ ਸਮਾਂ ਜ਼ਿਆਦੇ ਲੈ ਕੇ ਥੋੜ੍ਹਾ ਜਿਹਾ ਸਿੰਘ ਜ਼ਿਆਦੇ ਖੁੱਲ੍ਹ ਜਾਂਦੇ ਆ। ਪਾਤਸ਼ਾਹ ਕਿਰਪਾ ਕਰਨ, ਸਾਨੂੰ ਲਗਾਮਾਂ ਹੀ ਪਾਈ ਰੱਖਣ, ਨਾ ਜਾਣ ਦੇਣ ਕਿਸੇ ਆਸੇ ਪਾਸੇ। ਸੋ ਆਗਿਆ ਲੈਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।